ਚੈਨਲ The RN News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਜ਼ਿਲ੍ਹਾ ਗੁਰਦਾਸਪੁਰ ਦੇ ਸਰਹੱਦੀ ਕਸਬਾ ਡੇਰਾ ਬਾਬਾ ਨਾਨਕ ਤੋਂ ਖਬਰ ਸਾਹਮਣੇ ਆ ਰਹੀ ਹੈ। ਜਿਵੇਂ ਕਿ ਡੇਰਾ ਬਾਬਾ ਨਾਨਕ ਦੇ ਉਹ ਤਮਾਮ ਇਲਾਕੇ ਜੋ ਰਾਵੀ ਦਰਿਆ ਨਾਲ ਲੱਗਦੇ ਹਨ, ਉਹਨਾਂ ਪਿੰਡਾਂ ਦੇ ਵਿੱਚ ਹੜ੍ਹ ਦੀ ਵੱਡੀ ਮਾਰ ਪਈ ਹੈ। ਪਰ ਤਾਜ਼ਾ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਦੇਖਿਆ ਗਿਆ ਹੈ ਕਿ ਲੋਕ ਆਪੋ ਆਪਣੇ ਢੰਗ ਨਾਲ ਜੁਗਾੜ ਲਾ ਕੇ ਆਪਣੇ ਪਰਿਵਾਰਾਂ ਅਤੇ ਪਸ਼ੂਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਇਸੇ ਤਰ੍ਹਾਂ ਦੀ ਜਾਣਕਾਰੀ ਸਰਦਾਰ ਅਮਰਪਾਲ ਸਿੰਘ ਵਾਸੀ ਖੁਸ਼ਹਾਲਪੁਰ ਨੇ ਦਿੱਤੀ। ਉਹਨਾਂ ਕਿਹਾ ਕਿ ਉਹਨਾਂ ਨਵੀਂ ਕੋਠੀ ਡੇਰਾ ਬਾਬਾ ਨਾਨਕ ਕੋਰੀਡੋਰ ਮੁੱਖ ਮਾਰਗ ਤੇ ਕਾਲਾਂਵਾਲੀ ਪਿੰਡ ਨਜ਼ਦੀਕ ਬਣਾਈ ਹੈ। ਉਹਨਾਂ ਕਿਹਾ ਕਿ ਜਦੋਂ ਹੜ੍ਹ ਦਾ ਪਾਣੀ 6-6 ਫੁੱਟ ਚੜ੍ਹਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਪਰਿਵਾਰ ਅਤੇ ਜੀਆਂ ਨੂੰ ਕੋਠੀ ਦੀ ਛੱਤ ਉੱਪਰ ਸੁਰੱਖਿਅਤ ਕੀਤਾ ਅਤੇ ਉਸ ਤੋਂ ਬਾਅਦ ਉਹਨਾਂ ਨੇ ਆਪਣੇ ਪਸ਼ੂਆਂ ਨੂੰ ਵੀ ਆਪਣੀ ਆਲੀਸ਼ਾਨ ਕੋਠੀ ਦੀ ਛੱਤ ਉੱਪਰ ਲੈ ਗਏ। ਉਹਨਾਂ ਨੇ ਕਿਹਾ ਕਿ ਸਮਾਜ ਸੇਵੀ ਸੰਸਥਾਵਾਂ ਆਉਂਦੀਆਂ ਹਨ ਅਤੇ ਉਹਨਾਂ ਵੱਲੋਂ ਚਾਰਾ ਅਤੇ ਤੂੜੀ ਆਦਿ ਦਿੱਤੀ ਜਾਂਦੀ ਹੈ, ਜਿਸ ਨੂੰ ਲੈ ਕੇ ਉਹ ਪਸ਼ੂਆਂ ਨੂੰ ਪਾਲ ਰਹੇ ਹਨ। ਇੱਥੇ ਉਹਨਾਂ ਨੇ ਸਰਕਾਰ ਨੂੰ ਬੇਨਤੀ ਕੀਤੀ ਕਿ ਜੋ ਕੋਰੀਡੋਰ ਮਾਰਗ ਉੱਪਰ ਮੁੱਖ ਸੜਕ ਬਣੀ ਹੈ, ਉਸ ਵਿੱਚ ਕੋਈ ਵੀ ਪੁਲੀ ਨਹੀਂ ਹੈ ਅਤੇ ਜੇਕਰ ਸਰਕਾਰ ਵੱਲੋਂ ਦੋ ਤੋਂ ਤਿੰਨ ਪੁਲੀਆਂ ਬਣਾਈਆਂ ਜਾਣ ਤਾਂ ਆਉਣ ਵਾਲੇ ਸਮਿਆਂ ਵਿੱਚ ਹੜ੍ਹ ਦੀ ਮਾਰ ਤੋਂ ਬਚਿਆ ਜਾ ਸਕਦਾ ਹੈ। ਇਸ ਮੌਕੇ ਸਰਦਾਰ ਅਮਰਪਾਲ ਸਿੰਘ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਕੁਝ ਮੌਕੇ ਦੀਆਂ ਤਸਵੀਰਾਂ ਤੁਹਾਡੀ ਸਕਰੀਨ ਤੇ ਸਾਂਝੀਆਂ ਕਰਨ ਜਾ ਰਹੇ ਹਾਂ। ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਚੈਨਲ ਨੂੰ YouTube, Facebook ਅਤੇ Instagram ਤੇ ਸਬਸਕ੍ਰਾਈਬ ਤੇ ਲਾਈਕ ਕਰਨਾ ਨਾ ਭੁੱਲਣਾ। ਸਰਚ ਕਰੋ The RN News ਅਤੇ ਜੁੜੇ ਰਹੋ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ ਨਾਲ। ਡੇਰਾ ਬਾਬਾ ਨਾਨਕ ਤੋਂ ਪੱਤਰਕਾਰ ਨਰਿੰਦਰ ਕੌਰ ਪੁਰੇਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
ਅੰਮ੍ਰਿਤਪਾਲ ਸਿੰਘ, ਖੁਸ਼ਹਾਲਪੁਰ। ਇਹ ਯਾਨੀ ਕਿ ਜਦੋਂ ਆਪਾਂ ਪਾਣੀ ਵੇਖਿਆ ਵੀ ਪਾਣੀ ਦਾ ਲੈਵਲ ਬਹੁਤ ਉੱਚਾ ਆ, ਤੇ ਥੋੜ੍ਹਾ ਬਹੁਤਾ ਥੱਲਿਓਂ ਸਮਾਨ ਜਿੰਨਾ ਕੁ ਸਮੇਟਿਆ ਗਿਆ, ਉਹ ਪਹਿਲੋਂ ਸਮੇਟਿਆ। ਫਿਰ ਆਪਾਂ ਵੇਖਿਆ ਵੀ ਇੱਧਰ ਜਿੱਧਰ ਆਪਣਾ ਇਹ ਬੱਧੇ ਆ, ਗਊਆਂ ਬੱਧੀਆਂ ਨੇ, ਉੱਧਰ ਸ਼ੈੱਡ 'ਚ ਪਾਣੀ ਆ ਗਿਆ। ਫਿਰ ਉੱਥੋਂ ਲਿਆ ਕੇ ਤੇ ਅੱਗੇ ਸ਼ਟਰਾਂ ਦੇ ਨਾਲ ਬੱਧੇ। ਤੇ ਜਦੋਂ ਇੱਧਰ ਵੀ ਪਾਣੀ ਉੱਪਰ ਆ ਗਿਆ, ਫਿਰ ਯਾਨੀ ਕਿ ਮਰਦਾ ਬੰਦਾ ਕੀ ਨਹੀਂ ਕਰਦਾ। ਤੇ ਫਿਰ ਆਪਾਂ ਸਟਾਰਟ ਕੀਤਾ ਵੀ ਇਹਨਾਂ ਨੂੰ ਉੱਤੇ ਚਾੜ੍ਹ ਕੇ ਟਰਾਈ ਮਾਰਦੇ ਹਾਂ, ਜੇ ਨਾ ਹੋਇਆ ਤੇ ਫਿਰ ਸੰਗਲ ਖੋਲ੍ਹ ਦਾਂਗੇ ਵੀ ਚਲੋ ਕਿਸੇ ਕਿਨਾਰੇ ਲੱਗ ਜਾਣਗੀਆਂ, ਜਾਨ ਤੇ ਬਚਾਉਣੀ ਸੀ ਨਾ। ਚਾੜ੍ਹਿਆ ਤੇ ਉਹ ਸੀੜੀਆਂ ਰਾਹੀਂ ਫਿਰ ਪਹਿਲੋਂ ਸਟਾਰਟ ਕੀਤਾ, ਪਹਿਲੀ ਗਊ ਲੈ ਕੇ ਆਏ ਉੱਪਰ ਸਿੱਧਾ, ਉੱਪਰ ਵਾਲੇ ਸੀੜੀ ਤੋਂ ਫਿਰ ਉਹ ਸਲਿੱਪ ਹੋ ਗਈ, ਫਿਰ ਨੀਚੇ ਗਿਰ ਗਈ। ਫਿਰ ਆਪਾਂ ਕਿਹਾ ਵੀ ਇੱਦਾਂ ਤੇ ਨਹੀਂ ਚੜ੍ਹਨੀਆਂ ਪੂਰੀਆਂ। ਫਿਰ ਆਪਾਂ ਸੇਬੇ ਵਾਲੀਆਂ ਬੋਰੀਆਂ ਲਈਆਂ, ਸਟੈਪ ਬਾਈ ਸਟੈਪ, ਥੋੜ੍ਹੀਆਂ ਸੀ ਤੇ ਯਾਨੀ ਕਿ ਪੰਜ ਛੇ ਬੋਰੀਆਂ ਸਟੈਪਾਂ 'ਤੇ ਵਿਛਾ ਕੇ ਤੇ ਉਹਨਾਂ ਦੇ ਯਾਨੀ ਕਿ ਇਕੱਲੇ ਇਕੱਲੇ ਪੈਰ ਆਪ ਚੁੱਕ ਕੇ ਰੱਖਣੇ ਪੈਂਦੇ ਸੀ ਆਪ, ਤੇ ਤੁਹਾਨੂੰ ਪਤਾ ਵੀ ਡੰਗਰ ਨਹੀਂ ਚੁੱਕ ਕੇ ਰੱਖ। ਘੱਟੋ ਘੱਟ ਵੀ 4 ਘੰਟੇ ਲੱਗ ਗਏ ਜੀ, ਦੋ ਬੰਦੇ ਸੀ ਤੇ 4 ਘੰਟੇ ਲੱਗ ਗਏ। ਰੇਖ ਇੱਦਾਂ ਹੀ ਆ, ਤੂੜੀ ਵਗੈਰਾ, ਚਾਰਾ ਵਗੈਰਾ ਆ ਰਹੇ ਆ, ਜੱਟ ਭਰਾ ਜਥੇਬੰਦੀਆਂ ਆਉਂਦੇ ਜਾਂਦੇ ਪੁੱਛ ਲੈਂਦੇ ਆ ਵੀ ਚਾਰੇ ਵਗੈਰਾ ਦੀ ਜ਼ਰੂਰਤ ਹੈ। ਫਿਰ ਜਿੰਨਾ ਕੁ ਜ਼ਰੂਰਤ ਹੁੰਦੀ ਹੈ, ਇੱਦਾਂ ਬੋਰਾ ਲੈ ਲਈਦਾ, 2-4 ਦਿਨ ਲੰਘ ਜਾਂਦੇ ਆ। ਫਿਰ ਜ਼ਰੂਰਤ ਹੋਏ ਫਿਰ ਲੱਲੀ। ਪਾਣੀ ਇੱਥੇ 6 ਤੋਂ 6.5 ਫੁੱਟ ਹੈ। ਬਾਕੀ ਪਾਣੀ ਦਾ ਕੁਝ ਜ਼ਿਆਦਾ ਜਿਹੜਾ ਸੀ ਉਹ ਪ੍ਰਸ਼ਾਸਨ ਦੀ ਏਡੀ ਵੱਡੀ ਗਲਤੀ ਹੈ ਵੀ ਇਹ ਕੋਰੀਡੋਰ 3 ਫੁੱਟ ਉੱਚਾ ਆ ਜ਼ਮੀਨ ਦੇ ਲੈਵਲ ਤੋਂ। ਉਹ ਜਿੱਥੋਂ ਕੋਰੀਡੋਰ ਨੂੰ ਰਸਤਾ ਸਟਾਰਟ ਹੁੰਦਾ ਆ, ਉੱਥੋਂ ਲੈ ਕੇ ਤੇ ਇੱਧਰ ਪਿੰਡ ਚਾਕਾਂ ਵਾਲੀ 2 ਕਿਲੋਮੀਟਰ 'ਚ ਇੱਕ ਪੁਲੀ ਨਹੀਂ ਦਿੱਤੀ ਗਈ, ਜਿੱਥੇ ਕਿ ਤਿੰਨ ਤੋਂ ਚਾਰ ਪੁਲੀਆਂ ਹੋਣੀਆਂ ਚਾਹੀਦੀਆਂ। ਤੁਹਾਡੇ ਸਾਹਮਣੇ ਅਜੇ ਵੀ ਤੁਸੀਂ ਵੇਖ ਸਕਦੇ ਜੇ, ਇਹ ਪਰਲੀ ਸਾਈਡ ਪਾਣੀ ਨਹੀਂ ਹੈ, ਇੱਧਰ ਸਾਈਡ ਅਜੇ ਵੀ ਯਾਨੀ ਕਿ ਫਸਲ ਡੁੱਬੀ ਹੋਈ ਹੈ। ਹਾਂਜੀ ਹਾਂਜੀ, ਰੋਡ ਕਰਕੇ ਆ ਡਾਕ ਹੁਣ ਰੋਡ ਕਰਕੇ ਪਰਲੀ ਸਾਈਡ ਪਾਣੀ ਕਲੀਅਰ ਹੈ, ਇਹ ਸਾਈਡ ਤੇ ਅਜੇ ਪੂਰਾ ਪਾਣੀ ਹੈ। ਪਰਿਵਾਰ ਦੀ ਵੀ ਇੱਦਾਂ ਤੇ ਤੁਹਾਨੂੰ ਪਤਾ ਥੋੜ੍ਹਾ ਬਹੁਤਾ ਸਮਾਨ ਬਾਕੀ ਆ ਰਹੇ ਆ, ਸੰਸਥਾ ਵਾਲੇ ਆਉਂਦੇ ਜਾਂਦੇ ਆ, ਲੰਗਰ ਬਾਰੇ ਪੁੱਛ ਕੇ ਜਾਂਦੇ ਨੇ। ਪ੍ਰਸ਼ਾਸਨ ਤਾਂ ਤੁਹਾਨੂੰ ਪਤਾ ਅਜੇ ਤੱਕ ਨਹੀਂ ਆਇਆ ਪੁੱਛਣ ਵੀ। ਤਾਂ ਇਹੋ ਮੰਗ ਆ ਵੀ ਹੁਣ ਤੇ ਜਿਹੜਾ ਨੁਕਸਾਨ ਹੋਣਾ ਸੀ ਉਹ ਤੇ ਹੋ ਗਿਆ, ਆਉਣ ਵਾਲੇ ਸਮੇਂ 'ਚ ਨੁਕਸਾਨ ਨਾ ਹੋਏ ਤੇ ਇਸ ਰੋਡ ਤੇ ਯਾਨੀ ਕਿ 2 ਕਿਲੋਮੀਟਰ 'ਚ ਤਿੰਨ ਤੋਂ ਚਾਰ ਪੁਲੀਆਂ ਦਿੱਤੀਆਂ ਜਾਣ, ਇਹੋ ਪ੍ਰਸ਼ਾਸਨ ਤੋਂ ਮੰਗ ਹੈ।